ਆ ਜਾ ਜੀਤਾਂ ਰਾਣੀਏ, ਰਾਣੀਏ ਨੀ ਲੈ ਮਿੰਟ ਉਧਾਰੇ। ਆ ਜਾ ਜੀਤਾਂ ਰਾਣੀਏ, ਰਾਣੀਏ ਨੀ ਲੈ ਮਿੰਟ ਉਧਾਰੇ। ਤੱਕ ਲੈ ਮੇਰੀਏ ਬੱਚੀਏ, ਬੱਚੀਏ ਨੀ ਜੰਨ ਚੜ੍ਹ ਗਈ ਖਾਰੇ। ਤੱਕ ਲੈ ਮੇਰੀਏ ਬੱਚੀਏ, ਬੱਚੀਏ ਨੀ ਜੰਨ ਚੜ੍ਹ ਗਈ ਖਾਰੇ। ਸਿਹਰੇ ਕਿੰਨੇ ਫੱਬਦੇ, ਫੱਬਦੇ, ਸਿਹਰੇ ਕਿੰਨੇ ਫੱਬਦੇ, ਫੱਬਦੇ ਨੀ ਇਸ ਉਮਰ ਪਿਆਰੇ। ਤੱਕ ਤੱਕ ਫਿੱਕੇ ਪੈਣਗੇ, ਪੈਣਗੇ ਨੀ ਚੰਨ ਸੂਰਜ ਤਾਰੇ। ਤੱਕ ਤੱਕ ਫਿੱਕੇ ਪੈਣਗੇ, ਪੈਣਗੇ ਨੀ ਚੰਨ ਸੂਰਜ ਤਾਰੇ। ਟੁੱਟਣਗੇ ਅੱਜ ਅੰਬਰੋਂ, ਹਾਏ ਅੰਬਰੋਂ ਨੀ ਦੋ ਰੋਸ਼ਨ ਤਾਰੇ। ਟੁੱਟਣਗੇ ਅੱਜ ਅੰਬਰੋਂ, ਅੰਬਰੋਂ ਨੀ ਦੋ ਰੋਸ਼ਨ ਤਾਰੇ। ਚਾਨਣ ਚਾਨਣ ਹੋਣਗੇ, ਹੋਣਗੇ ਨੀ ਬ੍ਰਹਿਮੰਡ ਅੰਧਿਆਰੇ। ਚਾਨਣ ਚਾਨਣ ਹੋਣਗੇ, ਹੋਣਗੇ ਨੀ ਬ੍ਰਹਿਮੰਡ ਅੰਧਿਆਰੇ। ਆ ਜਾ ਉੱਠ ਕੇ ਸੁੱਤੀਏ, ਹਾਏ ਸੁੱਤੀਏ ਨੀ ਆ ਜਾ ਸ਼ਗਨ ਮਨਾ ਲੈ। ਆ ਜਾ ਉੱਠ ਕੇ ਸੁੱਤੀਏ, ਸੁੱਤੀਏ ਨੀ ਆ ਜਾ ਸ਼ਗਨ ਮਨਾ ਲੈ।
ਹਾਏ ਵੇਖ ਫੱਬਦੀਆਂ ਜੋੜੀਆਂ, ਜੋੜੀਆਂ ਨਾਲੇ ਸਰਬਾਲੇ। ਹਾਏ ਵੇਖ ਫੱਬਦੀਆਂ ਜੋੜੀਆਂ, ਜੋੜੀਆਂ ਨਾਲੇ ਸਰਬਾਲੇ। ਤੁਰ ਪਏ ਮੌਤ ਵਿਆਹੁਣ ਨੂੰ, ਵਿਆਹੁਣ ਨੂੰ। ਹਾਏ ਤੁਰ ਪਏ ਮੌਤ ਵਿਆਹੁਣ ਨੂੰ, ਵਿਆਹੁਣ ਨੂੰ ਨੀ ਤੇਰੇ ਲਾਡਾਂ ਪਾਲੇ। ਤੁਰ ਪਏ ਮੌਤ ਵਿਆਹੁਣ ਨੂੰ, ਵਿਆਹੁਣ ਨੂੰ ਨੀ ਤੇਰੇ ਲਾਡਾਂ ਪਾਲੇ। ਸੁੱਚੀਆਂ ਦੁੱਧ ਦੀਆਂ ਦੰਦੀਆਂ, ਹਾਏ ਦੰਦੀਆਂ ਨੀ ਕੀ ਉਮਰਾਂ ਹਾਲੇ। ਸੁੱਚੀਆਂ ਦੁੱਧ ਦੀਆਂ ਦੰਦੀਆਂ, ਦੰਦੀਆਂ ਨੀ ਕੀ ਉਮਰਾਂ ਹਾਲੇ। ਅਮਰ ਹੋਣ ਲਈ ਤੁਰ ਪਏ, ਤੁਰ ਪਏ ਨੀ ਉਹ ਵੀਰਾਂ ਨਾਲੇ। ਅਮਰ ਹੋਣ ਲਈ ਤੁਰ ਪਏ, ਤੁਰ ਪਏ ਨੀ ਉਹ ਵੀਰਾਂ ਨਾਲੇ। ਵਾਹਿਗੁਰੂ ਜੀ।